ਖੁਦ ਬਿਮਾਰ ਦਿਖਾਈ ਦੇ ਰਿਹਾ ਹੈ ਸਿਵਲ ਹਸਪਤਾਲ ਗੁਰਦਾਸਪੁਰ, ਮੁੱਖ ਸੜਕ ਦਾ ਵੀ ਮੰਦਾ ਹਾਲ, ਹਸਪਤਾਲ ਪ੍ਰਸ਼ਾਸਨ ਵੱਲੋਂ ਵੀ ਕੀਤੀ ਗਈ ਹਾਲਾਤ ਸੁਧਾਰਨ ਦੀ ਮੰਗ। ਗੁਰਦਾਸਪੁਰ ਜ਼ਿਲ੍ਹੇ ਦਾ ਮੁੱਖ ਸਰਕਾਰੀ ਹਸਪਤਾਲ ਦੇ ਹਾਲਾਤ ਦੇਖਣ ਲੱਗਦਾ ਹੈ ਕਿ ਜਿਵੇਂ ਉਹ ਖੁਦ ਬਿਮਾਰ ਹੋਵੇ। ਅਕਸਰ ਇਸ ਹਸਪਤਾਲ 'ਚ ਆਉਣ ਵਾਲੇ ਹਰ ਮਰੀਜ਼ ਨੂੰ ਉਦੋਂ ਹੀ ਮੁਸ਼ਕਲ ਖੜ੍ਹੀ ਹੋ ਜਾਂਦੀ ਹੈ ਜਦੋਂ ਮੁੱਖ ਸੜਕ ਤੇ ਆਉਂਦਾ ਹੈ, ਕਿਉਂਕਿ ਸੜਕ ਦਾ ਵੀ ਮੰਦਾ ਹਾਲ ਹੈ। ਉੱਥੇ ਹੀ ਹਸਪਤਾਲ ਦੇ ਅੰਦਰ ਵੀ ਦੇਖ ਇਸ ਗੱਲ ਦਾ ਤਰਸ ਆਉਂਦਾ ਹੈ ਕਿ ਬਾਥਰੂਮ ਅਤੇ ਹੋਰ ਹਾਲਾਤ ਬਹੁਤ ਬਦਤਰ ਬਣੇ ਹੋਏ ਹਨ ਅਤੇ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਮਰੀਜ਼ਾਂ ਨੂੰ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਇਲਾਜ ਤਾਂ ਮਿਲਣਾ ਕੀ, ਇੱਥੇ ਬੁਨਿਆਦੀ ਸਹੂਲਤਾਂ ਤੋਂ ਵਾਂਝਾ ਹੈ ਅਤੇ ਉਹਨਾਂ ਮੰਗ ਕੀਤੀ ਕਿ ਹਸਪਤਾਲ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਸ ਹਸਪਤਾਲ ਵੱਲ ਧਿਆਨ ਦੇਣ ਤਾਂ ਜੋ ਮਰੀਜ਼ਾਂ ਨੂੰ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਉਧਰ ਸਿਵਲ ਹਸਪਤਾਲ ਗੁਰਦਾਸਪੁਰ ਸੀਨੀਅਰ ਮੈਡੀਕਲ ਅਫਸਰ ਡਾਕਟਰ ਰਵਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਕੁਝ ਦਿਨ ਪਹਿਲਾਂ ਹੀ ਜੁਆਇਨ ਕੀਤਾ ਹੈ ਅਤੇ ਉਹਨਾਂ ਖੁਦ ਕਿਹਾ ਕਿ ਸੜਕ ਦੀ ਹਾਲਤ ਜ਼ਰੂਰ ਮੰਦੀ ਹੈ, ਜਿਸ ਬਾਰੇ ਉਹਨਾਂ ਵੱਲੋਂ ਸੰਬੰਧਿਤ ਵਿਭਾਗ ਨੂੰ ਲਿਖ ਕੇ ਭੇਜ ਦਿੱਤਾ ਹੈ ਅਤੇ ਜਲਦ ਹਸਪਤਾਲ 'ਚ ਜੋ ਕਮੀਆਂ ਹਨ ਉਹਨਾਂ ਨੂੰ ਦੂਰ ਕੀਤਾ ਜਾਵੇਗਾ ਤਾਂ ਜੋ ਲੋਕਾਂ ਨੂੰ ਦਿੱਕਤ ਨਾ ਆਵੇ। ਤੁਸੀਂ ਦੇਖ ਰਹੇ ਹੋ News Reader Punjab ਤੇ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਮੈਂ ਵਿਜੇ ਵਰਮਾ ਜੀ, ਸਮਾਜ ਸੇਵਕ ਹੀ ਹਾਂ ਔਰ ਕਾਫੀ ਸੰਸਥਾ ਦੇ ਵਿੱਚ ਮੈਂ ਮਤਲਬ ਕਿ ਸੇਵਾਦਾਰ ਹਾਂ, ਸੇਵਾਦਾਰ ਹੀ ਕਹਿ ਸਕਦਾ। ਮੈਂ ਹਸਪੀਟਲ ਆਇਆ ਸੀ ਇਹਦੀ ਖਬਰ ਲੈਣ ਕਿ ਦੇਖੋ, ਇੱਥੇ ਮਰੀਜ਼ਾਂ ਨੇ ਆਣਾ, ਕਿਸੇ ਪ੍ਰੈਗਨੈਂਟ ਜਨਾਨੀ ਨੇ ਵੀ ਆਣਾ, ਕਿਸੇ ਨੇ ਹਨੇਰੇ ਵੀ ਆਣਾ, ਸਵੇਰੇ ਵੀ ਆਣਾ, ਤੇ ਇਸ ਗੱਲ ਤੇ ਗੌਰ ਕਰਨਾ ਚਾਹੀਦਾ ਕਿ ਇਸ ਚੀਜ਼ ਨੂੰ ਪਹਿਲ ਦੇ ਆਧਾਰ ਤੇ ਮੈਂ ਪ੍ਰਸ਼ਾਸਨ ਨੂੰ ਵੀ ਕਹਾਂਗਾ, ਹਸਪੀਟਲ ਮੈਨੇਜਮੈਂਟ ਮੈਨੇਜਮੈਂਟ ਨੂੰ ਵੀ ਕਹਾਂਗਾ ਔਰ ਹੋਰ ਵੀ ਜਿਹੜੇ ਹੈ ਨੇ ਇਹਦੇ ਨਾਲ ਸੰਬੰਧਿਤ ਸਾਰਿਆਂ ਨੂੰ ਕਹਾਂਗਾ ਕਿ ਇਹਦਾ ਕੇਅਰ ਕੀਤੀ ਜਾਏ ਔਰ ਜਲਦੀ ਤੋਂ ਜਲਦੀ ਇਹ ਸੜਕ ਦਾ ਹੱਲ ਕੀਤਾ ਜਾਏ, ਤਾਂ ਕਿ ਬਹੁਤ ਹੀ ਮਰੀਜ਼ਾਂ ਨੂੰ ਤੰਗੀ ਆਉਂਦੀ ਆ ਔਰ ਬਹੁਤ ਜ਼ਿਆਦਾ ਅਪਸੈਟ ਹੁੰਦੇ ਆ, ਖਾਸ ਕਰਕੇ ਜਿਹੜੀਆਂ ਪ੍ਰੈਗਨੈਂਟ ਜਨਾਨੀਆਂ ਜਾਂ ਬਹੁਤ ਬਜ਼ੁਰਗ ਨੇ ਜਾਂ ਬੱਚੇ ਆਏ ਜਾਂ ਬਿਮਾਰ ਨੇ ਜਾਂ ਹਨੇਰੇ ਸਨੇਰੇ ਜਾਂਦੇ ਆ। ਇਸ ਕਰਕੇ ਮੇਰੀ ਬੜੀ ਬੇਨਤੀ ਆ ਪ੍ਰਸ਼ਾਸਨ ਅੱਗੇ, ਤੇ ਲਾਈਟ ਵੀ ਹੈ ਨਹੀਂ ਔਰ ਹੁੰਦਾ ਵੀ ਹਨੇਰਾ ਜੇ, ਫਿਰ ਜੇ ਕੋਈ ਹਨੇਰਾ ਸਵੇਰਾ ਹੋਏ ਤਾਂ ਬਹੁਤ ਮੁਸ਼ਕਲ ਹੋ ਜਾਂਦੀ ਆ। ਤੇ ਇਸ ਕਰਕੇ ਪ੍ਰਸ਼ਾਸਨ ਅੱਗੇ ਮੇਰੀ ਇੱਕ ਰਿਕੁਐਸਟ ਆ, ਇਹ ਇਸ ਚੀਜ਼ ਤੇ ਗੌਰ ਕੀਤਾ ਜਾਏ ਔਰ ਜਲਦੀ ਤੋਂ ਜਲਦੀ ਇਹ ਕੰਮ ਕੀਤਾ ਜਾਏ। ਹਾਂ, ਪਤਾ ਲੱਗਾ ਜੀ ਇਹਨਾਂ ਕੋ ਮੀਡੀਆ ਵਾਲਿਆਂ ਕੋ ਵੀ ਕੱਲ੍ਹ ਆਟੋ ਵੀ ਪਲਟ ਗਿਆ ਇੱਥੇ ਸੜਕ ਟੁੱਟੀ ਹੋਣ ਕਰਕੇ, ਤੇ ਇਸ ਕਰਕੇ ਪ੍ਰਸ਼ਾਸਨ ਅੱਗੇ ਬੇਨਤੀ ਹੈ ਵੀ ਇਹਦਾ ਇਹ ਮਸਲਾ ਹੱਲ ਕੀਤਾ ਜਾਵੇ। ਬਹੁਤ ਮਿਹਰਬਾਨੀ ਹੋਏਗੀ। ਸਾਰੇ ਸਾਰਿਆਂ ਵੱਲੋਂ ਤੁਹਾਨੂੰ ਇਹ ਇੱਕ ਬੇਨਤੀ ਆ ਤੇ ਮੇਰੀ ਵੀ ਬੇਨਤੀ ਆ, ਇਹ 'ਤੇ ਗੌਰ ਕੀਤਾ ਜਾਏ ਔਰ ਇਹਦੇ ਨਾਲ ਜਿਹੜਾ ਚਲੋ ਹੱਲ ਤੇ ਹੋਏਗਾ ਹੋਏਗਾ, ਇਹ ਬੜੀਆਂ ਅਸੀਸਾਂ ਤੇ ਆਸ਼ੀਰਵਾਦਾਂ ਦੇ ਪਾਤਰ ਬਣਨਗੇ। ਜਿਹੜੇ ਇਸ ਕਦਮ ਨੂੰ ਚੁੱਕਣਗੇ ਉਹ ਬੜੇ ਨਾ ਆਸ਼ੀਰਵਾਦਾਂ ਦੇ ਪਾਤਰ ਬਣਨਗੇ। ਜਿਹਦੀ ਮੈਨੇਜਮੈਂਟ ਆ ਉਹ ਇਸ ਗੱਲ ਤੇ ਜਲਦੀ ਤੋਂ ਜਲਦੀ ਗੌਰ ਕਰੇ ਔਰ ਜਰਾ ਸਮੂਥ ਸੜਕ ਬਣਾਵੇ, ਕੋਈ ਹਨੇਰੇ ਸਨੇਰੇ ਆਏ ਕੋਈ ਪਰਵਾਹ ਨਾ ਹੋਏ। ਔਰ ਇੱਕ ਗੱਲ ਬੇਨਤੀ ਹੋ ਰਹੀ ਵੀ ਲਾਈਟਾਂ ਦਾ ਵੀ ਪ੍ਰਬੰਧ ਕੀਤਾ ਜਾਏ, ਇਸ ਕਰਕੇ ਬੇਨਤੀ ਆ ਜੀ। ਮੈਂ ਕਿਸੇ ਦੀ ਖਬਰ ਲੈਣ ਆਇਆ ਸੀ ਜੀ। ਬੇਨਤੀ ਕਰਨਾ ਕਿ ਇਸ ਗੱਲ ਤੇ ਗੌਰ ਕੀਤਾ ਜਾਏ। ਇਸ ਵੱਲੋਂ ਮੇਰੀ ਆਵਾਜ਼ ਨਹੀਂ, ਇਹ ਜਨਤਾ ਦੀ ਆਵਾਜ਼ ਹੈ, ਸਾਰੇ ਹਸਪੀਟਲ ਦੀ ਆਵਾਜ਼ ਹੈ, ਇਹ ਸਾਰੇ ਦੀ ਸਾਂਝੀ ਆਵਾਜ਼ ਹੈ, ਤੇ ਇਹ ਤੇ ਬੇਨਤੀ ਇਹ ਬੇਨਤੀ ਤੇ ਗੌਰ ਕੀਤਾ ਜਾਏ, ਜਲਦੀ ਤੋਂ ਜਲਦੀ ਲਾਈਟ ਔਰ ਸੜਕ ਦਾ ਪ੍ਰਬੰਧ ਕੀਤਾ ਜਾਏ। ਬੜੀ ਬੜੀ ਤੁਹਾਡੀ ਕਿਰਪਾ ਹੋਏਗੀ, ਧੰਨਵਾਦ ਹੋਏਗਾ।
Doctor Ravinder Singh, senior medical officer and district hospital Gurdaspur ਤੋਂ।
ਪਾਣੀ ਦੀ ਕੱਲ ਮੁਸ਼ਕਲ ਆਈ ਸੀ ਤਿੰਨ ਚਾਰ ਘੰਟੇ। ਸਾਡੇ ਇੱਥੇ ਬਿਲਡਿੰਗ ਨਵੀਆਂ ਕੰਸਟਰਕਸ਼ਨ ਚੱਲਦੀ ਵੀ ਕੁਝ ਏਰੀਆਜ਼ ਦੀ, ਨਵੇਂ ਵਿੰਗ ਬਣ ਰਹੇ ਨੇ। ਉਹਦੇ 'ਚ ਇੱਕ ਠੇਕੇਦਾਰ ਨੇ ਅ, ਅਸੀਂ ਕੱਲ ਸਵੇਰੇ ਦੇਖਿਆ ਕਿ ਉਹਨੇ ਇੱਕ ਟੋਇਆ ਪੁੱਟਿਆ ਸੀਗਾ, ਉਹਦੇ 'ਚ ਸਾਡੇ ਜਿਹੜੀਆਂ ਕੁਝ ਪਾਣੀ ਦੀਆਂ ਪਾਈਪਸ ਨੇ ਉਹ ਡੈਮੇਜ ਹੋ ਗਈਆਂ ਸਨ ਕੁਝ ਜਗ੍ਹਾ ਤੋਂ। ਤੇ ਅਸੀਂ ਮੈਂ ਖੁਦ ਜਾ ਕੇ ਆਪਣੇ ਸਟਾਫ ਦੇ ਨਾਲ, ਕੁਝ ਡਾਕਟਰਸ ਨਾਲ, ਕੁਝ ਮੇਟਰਨ ਦੇ ਨਾਲ, ਨਰਸਿੰਗ ਸਿਸਟਰ ਦੇ ਨਾਲ ਅਸੀਂ ਰਾਉਂਡ ਕੀਤਾ ਸੀਗਾ ਤੇ ਉਸੇ ਵੇਲੇ ਅਸੀਂ ਉਹਨਾਂ ਦੇ ਜਿਹੜੇ ਠੇਕੇਦਾਰ ਸੀ ਉਹਨੂੰ ਜਾਣਕਾਰੀ ਦਿੱਤੀ ਸੀਗੀ। ਉਹਨਾਂ ਨੂੰ ਕੁਝ ਦੋ ਚਾਰ ਘੰਟੇ ਲੱਗੇ ਸੀਗੇ ਉਹਨਾਂ ਨੂੰ ਠੀਕ ਕਰਦਿਆਂ। ਦੁਪਹਿਰ ਤੱਕ, ਇਸ ਟਾਈਮ ਤੋਂ ਪਹਿਲਾਂ ਪਹਿਲਾਂ ਠੀਕ ਹੋ ਗਈ ਸੀਗੀ, ਦੁਪਹਿਰ ਤੋਂ ਪਹਿਲਾਂ ਪਹਿਲਾਂ। ਇਸ ਟਾਈਮ ਕੋਈ ਪ੍ਰੋਬਲਮ ਨਹੀਂ ਆ ਰਹੀ, ਸਭ ਠੀਕ ਆ। ਇਹ ਜਦੋਂ ਮੈਂ ਲਾਸਟ ਵੀਕ ਜੁਆਇਨ ਕੀਤਾ ਸੀ, ਮੈਂ ਨੋਟ ਕੀਤਾ ਸੀਗਾ ਕਿ ਸੜਕ ਥੋੜੀ ਖਰਾਬ ਹੈ ਤੇ ਇਹਦੇ ਬਾਰੇ ਮੇਰੀ ਐਕਸੀਅਨ ਸਾਹਿਬ ਨਾਲ ਗੱਲ ਹੋਈ ਸੀ। ਉਹ ਕੱਲ ਹਸਪੀਟਲ ਦਾ ਵੈਸੇ ਹੀ ਦੇਖਣ ਆ ਰਹੇ, ਜਿਹੜੀ ਉਹ ਤੁਹਾਨੂੰ ਪਾਣੀ ਦੇ ਇਸ਼ੂ ਬਾਰੇ ਦੱਸਿਆ ਸੀਗਾ, ਤੇ ਅਸੀਂ ਇਹ ਵੀ ਮੁੱਦਾ ਉਹਨਾਂ ਨਾਲ, ਐਕਸੀਅਨ ਸਾਹਿਬ ਨਾਲ ਉਠਾਵਾਂਗੇ ਤੇ ਇੱਕ ਅਸੀਂ ਚਿੱਠੀ ਵੀ ਲਿਖ ਰਹੇ ਹਾਂ ਕਿ ਅ, ਜਿਹੜੀ ਸੜਕ ਦੀ ਜਿਹੜੀ ਮੁਰੰਮਤ ਕੀਤੀ ਜਾਏ। ਹਸਪੀਟਲ ਹੈ, ਹਸਪੀਟਲ ਦੀ ਜਿਹੜੀ ਆਵਾਜਾਈ, ਮਤਲਬ ਉਹਦੇ ਵਾਸਤੇ ਐਂਬੂਲੈਂਸ ਵਗੈਰਾ ਟਰੈਵਲ ਕਰਦੀਆਂ ਨੇ, ਮਰੀਜ਼ ਆਪਣੇ ਬਿਮਾਰ ਪੇ ਲੈ ਕੇ ਪੇਸ਼ੈਂਟ ਨੂੰ ਆਉਂਦੇ ਨੇ ਹਸਪੀਟਲ, ਤੇ ਜਿਹੜੀ ਸੜਕ ਹੈ ਬਿਲਕੁਲ ਅ, ਠੀਕ ਹੋਣੀ ਚਾਹੀਦੀ ਹੈ ਤੇ ਇਹਦਾ ਵੀ ਅਸੀਂ ਜਲਦੀ ਤੋਂ ਜਲਦੀ ਹੱਲ ਲੱਭ ਲਾਂਗੇ।
ਇਹਦੇ ਬਾਰੇ ਲਿਖਿਆ ਤੁਸੀਂ ਕਿ
ਨਹੀਂ, ਅਜੇ ਨਹੀਂ। ਕੱਲ ਮੇਰੀ ਮੇਰੀ ਪਰਸੋਂ ਐਕਸੀਅਨ ਸਾਹਿਬ ਨਾਲ ਗੱਲ ਹੋਈ ਸੀਗੀ ਕੱਲ, ਔਰ ਕੱਲ ਉਹ ਆ ਰਹੇ ਨੇ। ਅੱਜ ਤੇ ਉਹਦੇ ਕਰਕੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਉਹਨਾਂ ਦੇ ਕਰਕੇ ਜਿਹੜੇ ਬਿਜ਼ੀ ਨੇ, ਤੇ ਕੱਲ ਅਸੀਂ ਮਿਲ ਰਹੇ ਹਾਂ, ਕੱਲ ਅਸੀਂ ਮੀਟਿੰਗ ਹੈ ਤੇ ਉਹਦੇ ਬਾਰੇ ਅਸੀਂ ਕਰਾਂਗੇ। ਤੇ ਉਹੀ ਮੈਂ ਦੱਸਿਆ ਨਾ ਕਿ ਇਹਦੇ ਚ ਐਂਬੂਲੈਂਸਾਂ ਸਾਡੀਆਂ ਆਉਂਦੀਆਂ ਨੇ, ਸਾਰੇ ਤਰ੍ਹਾਂ ਦੇ ਬੱਚੇ ਵੀ ਆਉਂਦੇ, ਬਜ਼ੁਰਗ ਵੀ ਆਉਂਦੇ ਨੇ। ਪੇਸ਼ੈਂਟ ਹੈ, ਉਹ ਠੀਕ ਤੇ ਹੈ ਨਹੀਂ, ਇਹ ਬਿਮਾਰ ਹੈ ਤੇ ਉਹਨੂੰ ਇਦਾਂ ਦੀ ਜਿਹੜੀ ਮੁਸ਼ਕਲ ਹੈ ਉਹ ਪੇਸ਼ ਨਹੀਂ ਆਣੀ ਚਾਹੀਦੀ। ਇਦਾਂ ਇਦਾਂ ਦਾ ਮੈਂ ਸਵੇਰੇ ਵੀ ਮੀਟਿੰਗ ਕੀਤੀ ਸੀ।
ਮੰਗਦੇ ਆ ਜੀ।
ਨਹੀਂ, ਉਹ ਬਿਲਕੁਲ ਗਲਤ ਹੈ। ਜੇ ਕੋਈ ਇਦਾਂ ਦਾ ਮੇਰੇ 'ਚ ਮੈਨੂੰ ਕੋਈ ਰਿਟਨ 'ਚ ਦੇਗਾ ਤਾਂ ਮੈਂ ਉਹਦੀ ਇੱਕ ਸੌ ਇੱਕ ਪਰਸੈਂਟ ਕਾਰਵਾਈ ਕਰਾਂਗਾ। ਮੈਂ ਅੱਜ ਵੀ ਸਟਾਫ ਨਰਸਾਂ ਨਾਲ ਸਵੇਰੇ ਇੱਕ ਮੀਟਿੰਗ ਕੀਤੀ ਹੈ। ਪਹਿਲਾਂ ਵੀ ਮੈਂ ਜਦੋਂ ਲ- ਪਿਛਲੇ ਹਫਤੇ ਆਇਆ ਸੀ, ਉਦੋਂ ਵੀ ਮੈਂ ਮੀਟਿੰਗ ਕੀਤੀ ਸੀਗੀ। ਅੱਜ ਫਿਰ ਮੈਂ ਐਸੀ ਇਹੀ ਚੀਜ਼ ਜਿਹੜੀ ਤੁਸੀਂ ਬੋ- ਬੋਲ ਰਹੇ ਹੋ, ਤੇ ਮੈਂ ਇਹੀ ਇੰਸਟਰਕਸ਼ਨ ਦਿੱਤੀਆਂ ਕਿ ਇਦਾਂ ਦਾ ਕੁਝ ਹੋਣਾ ਨਹੀਂ ਚਾਹੀਦਾ। ਪਰ ਜੇ ਕੋਈ ਮੈਨੂੰ ਕੋਈ ਕੋਈ ਵੀ ਜਿਹੜਾ ਪੇਸ਼ੈਂਟ ਹੈ, ਕੋਈ ਵੀ ਜਿਹੜਾ ਆ ਕੇ ਮੈਨੂੰ ਕੰਪਲੇਂਟ ਕਰਦਾ, ਰਿਟਨ ਚ ਦਿੰਦਾ, ਤਾਂ ਮੈਂ ਕਾਰਵਾਈ ਕਰਾਂਗਾ।